ਸਾਰਿਆਂ ਨੂੰ ਦੋਸਤੋ ਪਹਿਲੋ ਤਾਂ ਜੰਨੀਆਂ ਵੀ ਸੰਤਾਂ ਦੇਸ਼ਾਂ ਦੇ ਵਿੱਚ ਬੈਠੀਆਂ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਜੀ ਦੋਸਤੋ ਦੀਵਾਲੀ ਦਾ ਤਿਹਾਰ ਚੱਲ ਰਿਹਾ ਹੈ ਆਪਾਂ ਸਰਦੀਪਿੰਡ ਖਾਲੜਾ ਦੇ ਵਿੱਚ ਖੜੇ ਆ ਬਾਜ਼ਾਰ ਮੈਂ ਵੀ ਇਹਨੂੰ ਕਹੂੰਗਾ ਕਿ ਦੁਕਾਨਾਂ ਬਾਜ਼ਾਰ ਦੇ ਵਿੱਚ ਲੱਗੀਆਂ ਜਾਂ ਬੜੇ ਸੋਹਣੇ ਤਰੀਕੇ ਨਾਲ ਬਾਜ਼ਾਰ ਜਿਹੜਾ ਸੱਜਾ ਹੈਗਾ ਹਲਵਾਈਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਤੇਨ ਵਕ ਵਕ ਕਾਫੀ ਦੂਰ ਤੱਕ ਜਿਹੜਾ ਐ ਸਾਰਾ ਬਾਜ਼ਾਰ ਬੜੇ ਸੋਹਣੇ ਤਰੀਕੇ ਨਾਲ ਸੱਜਿਆ। ਦੀਵਾਲੀ ਬੜੇ ਸੋਹਣੇ ਤਰੀਕੇ ਨਾਲ ਮਨਾ ਰਹੇ ਆਪਾਂ ਕੋਸ਼ਿਸ਼ ਵੀ ਕਰਾਂਗੇ ਇੱਥੇ ਗੱਲਬਾਤ ਕਰਨ ਦੀ ਕਿ ਦੀਵਾਲੀ ਜਿਹੜੀ ਆ ਕਿੰਤਰਾਂ ਦਾ ਮਾਹੌਲ ਆ। ਪਾਪਾ ਜੀ ਵੈਖੋ ਜੀ ਖਾਲਸਾ ਵੈਖੋ ਖਾਲਸਾ ਜੀ ਬੜੇ ਜੀ ਬੜੀ ਬਹੁਤ ਵਧੀਆ ਜੀ ਕਰਦੀ ਕਲਾ ਜੀ ਇਹ ਵੀਰ ਜਲੇਬੀਆਂ ਕੱਢ ਰਿਹਾ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਕਿੰਤਰਾਂ ਚੱਲ ਰਿਹਾ ਦੀਵਾਲੀ ਦਾ ਬਹੁਤ ਵਧੀਆ ਜੀ ਕਰਦੀ ਕਲਾ ਜੀ ਇਹ ਹਰ ਵਾਰੀ ਇਤਰਾਇ ਪੂਰੀ ਜੰਮ ਜੰਮ ਤੋਂ ਦੇਖ ਹਰ ਵਾਰੀ ਇਹ ਤਾਂ ਵੀ ਹਰ ਵਾਰੀ ਜੀ ਹਾਂਜੀ ਹਾਂਜੀ ਤੇ ਜਲੇਬੀਆਂ ਹਰ ਵਧੀਆਂ ਬਣਦੀਆਂ ਮੈਂ ਕਹਿੰਦਾ ਜੀ ਆਪਾਂ ਮਸ਼ਹੂਰ ਹਾਂ ਦੇ ਹਾਂਜੀ ਗੁਰੂ ਰਾਮਦਾਸ ਜੀ ਬੜੇ ਗਿਰਦਾ ਜੀ ਇਹ ਵੀਰ ਵੇਖੋ ਕਿ ਛੋਟੀਆਂ ਛੋਟੀਆਂ ਜਲੇਬੀਆਂ ਬੜੀਆਂ ਸੋਹਣੀਆਂ ਕੱਢ ਰਿਹਾ ਹੈ ਤੇ ਜਲੇਬੀਆਂ ਜ਼ਰੂਰ ਖਵਾਓ ਖਾਓ ਤੇ ਨਾਲੇ ਖਵਾਓ ਤੇ ਇਹ ਸਾਰਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਮੈਂ ਵੀਰ ਨੂੰ ਕਹਿਣਾ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਇੱਕ ਕੰਨੀ ਪੈ ਗਈ ਹੋਈ ਹੈ ਦੇਖੋ ਦੁਕਾਨਾਂ ਬੜੇ ਸੋਹਣੇ ਤਰੀਕੇ ਨਾਲ ਸਜੀਆਂ ਜਾਂ ਆ ਬੜੇ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਜਿਹੜਾ ਇਹ ਜਿਹੜੇ ਲੋਕ ਆ ਰਹੇ ਆ ਦੂਰਾਂ ਦਰਾਂ ਤੋਂ ਪਿੰਡ ਤੋਂ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਲੋਕ ਪਿੰਡ ਨੂੰ ਕਾਫੀ ਪਿੰਡ ਪੈਂਦੇ ਆ ਕਾਫੀ ਦੂਰਾਂ ਦੂਰਾਂ ਤੋਂ ਜਿਹੜੇ ਪਿੰਡ ਲੋਕ ਆਉਂਦੇ ਇੱਥੇ ਮਾਰੀ ਕਰਦੇ ਆ ਇਹ ਦੇਖੋ ਕਿ ਜਿੱਤਰਾ ਸਾਰੀਆਂ ਦੀ ਰਾਤ ਨੂੰ ਦੀਪਮਾਲਾ ਹੋਊਗੀ ਸਾਰੀਆਂ ਚੀਜ਼ਾਂ ਪਈਆਂ ਆ ਜੋ ਵੀ ਆ ਮੋਮਬੱਤੀਆਂ ਤੋਂ ਲੈ ਕੇ ਸਾਰਾ ਕੁਝ ਤੇ ਬਾਬੋ ਕਿੱਦਾਂ ਵਧੀਆ ਹੀ ਤੇ ਦੱਸੋ ਇਹ ਚੱਲਦਾ ਹੀ ਵਧੀਆ ਦੀਵਾਲੀ ਦਾ ਹਾਂ ਜੇ ਨਹੀਂ ਵਧੀਆ ਚੱਲੀ ਵਧੀਆ ਚੱਲੀ ਜਾਂਦੀ ਹੈ ਪਹਿਲਾਂ ਨੂੰ ਲੋ ਕਰ ਜਾਣ ਵਧੀਆ ਕਿ ਘੜਿਆ ਲੈ ਰੂ ਜਾਣ ਜਿੱਦਾਂ ਦਾ ਪਹਿਲਾਂ ਹੀ ਉਦਾਂ ਦਾ ਹੀ ਵਧੀਆ ਦੁਕਾਨਾਂ ਤੋਂ ਪੂਨਰ ਕੀ ਵਧੀਆ ਕਿ ਘੜੀਆਂ ਦੁਕਾਨਾਂ ਦਾ ਬਹੁਤ ਜ਼ਿਆਦਾ ਰ ਕੀ ਤੇ ਬਹੁਤ ਲੁਕਣੇ ਲੈਰ ਪਟਾਕੇ ਲੱਗੇ ਅਸਤ ਬਾਜੀ ਲੱਗੀ ਆ ਸਾਰਾ ਸਮਾਨ ਲੱਗਾ ਪਿਆ ਵਾ ਇੱਥੋਂ ਇਹੀ ਥੋੜਾ ਜਿਹਾ ਗਰੇਜ ਕਰਕੇ ਅਸਤ ਬਾਜੀ ਚਲਾਉਣੀ ਆਪਾਂ ਤੇਈ 6 ਕਾ 6 ਵਾਸਤੇ ਫਾਲ ਫਲੂਟ ਲੱਗੇ ਹੋਏ ਆ ਹਾਂਜੀ ਇੱਧਾ ਕੋ ਹਾਂਜੀ ਵਧੀਆ ਜੀ ਇਤਨਾ ਦੀਵਾਲੀ ਦਾ ਮਾਹੌਲ ਦੀਵਾਲੀ ਵਧੀਆ ਮਾਹੌਲ ਠੀਕ ਆ ਆਪ ਵੀ ਲੋਕਾਂ ਦੀ ਪਛਾਹ ਹੈਗਾ ਹਾਂਜੀ ਹਾਂਜੀ ਪਛਾਹ ਵਾਧੂ ਫਾਇਰ ਫਲੂਟ ਖਰੀਦ ਰਹੇ ਲੋਕ ਹਾਂਜੀ ਖਰੀਦ ਰਹੇ ਪਟਾਕੇ ਜਾਂਦੇ ਖਰੀਦ ਰਹੇ ਪਟਾਕੇ ਘਾੜੀ ਖਰੀਦੇ ਪਟਾਕੇ ਦੁਕਾਨਦਾਰੀ ਜਿਆਦਾ ਲੱਗੀ ਆ ਉਹ ਵੀ ਕੋਈ ਖਾਲਜਾ ਖਾਣੇ ਸੇ ਚੰਗੀ ਹਾਂਜੀ ਫਲ ਜਿਆਦਾ ਜਰੂਰੀ ਖਾਣੇ ਮਠਿਆਈ ਘੱਟ ਖਾਣੀ ਚਾਹੀਦੀ ਹਾਂਜੀ ਸਬਜੀ ਸਬਜੀ ਮਹਿੰਗੀ ਬਹੁਤ ਹੈ ਸਬਜੀ ਘਟ ਆ ਰਹੀ ਹੈ ਮਟਰ ਬਹੁਤ ਮਹਿੰਗਾ ਹੈ ਗੋਭੀ ਬਹੁਤ ਮਹਿੰਗੀ ਹਾਂਜੀ ਵੀਰ ਆਂਦਾ ਹੈ ਕਿ ਫਲ ਜਿਹੜੇ ਵੱਧ ਤੋਂ ਵੱਧ ਖਾਓ ਸਿਹਤ ਬਣਾਓ ਤੇ ਉਧਰ ਸਬਜ਼ੀਆਂ ਵੀ ਚੱਲਣ ਦੀਆਂ ਵਾ ਸਬਜ਼ੀਆਂ ਵਾਲੇ ਵੀਰ ਵੀ ਬੈਠੇ ਆ ਤੇ ਆਪਣੀਆਂ ਸਬਜ਼ੀਆਂ ਤਰਾਰੀਆਂ ਪਰ ਸਬਜ਼ੀਆਂ ਤਾਜ਼ੀਆਂ ਹੈ ਤਾਜ਼ੀਆਂ ਤਾਜ਼ੀਆਂ ਦਾ ਫਿਰ ਸਬਜ਼ੀਆਂ ਇਹ ਆਪਾਂ ਹੋਰ ਤੋਂ ਦੁਕਾਨਾਂ ਤੋਂ ਜਾਂਦੇ ਕਿੱਥੇ ਤੇ ਆਪ ਵੀ ਦੂਰ ਤੱਕ ਤੁਸੀਂ ਦੇਖ ਸਕਦੇ ਨਿਗਾਹ ਮਾਰੋ ਕਾਫੀ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਤੇ ਆਪਾਂ ਹੋਰ ਵੀ ਵੀਰਾਂ ਨਾਲ ਗੱਲਬਾਤ ਕਰਦੇ ਆਂ ਟੀ ਲੈਂਡ ਇਹ ਇਤਰਾਜ ਵਧੀਆ ਚੱਲ ਰਹੀ ਦੀਵਾਲੀ ਵਧੀਆ ਚੱਲ ਰਹੀ ਜੋਤੀ ਜਿੱਤਰਾ ਲੋਕਾਂ ਦਾ ਛਾ ਹੈਗਾ ਪੂਰਾ ਪੂਰਾ ਇਹਰ ਪਟਾਕੇ ਪਾਉਗੇ ਰਾਤ ਨੂੰ ਹਾਂਜੀ ਇਹ ਵੀਰਾ ਅਸਤ ਬਾਜੀ ਲੈਗ ਇਹ ਜ਼ਰਾ ਚੱਲਣ ਜਾ ਨਵੈਲ ਸਿੰਘ ਚਾਹ ਤੂੰ ਲਈ ਨਹੀਂ ਅੱਜ ਨਹੀਂ ਅੱਜ ਤੇ ਆ ਇਧਰ ਹੀ ਫਸੇ ਪਏ ਆ ਪਟਾਕੇ ਵੇਚਾਂਗੇ ਨਰਵੈਲ ਸਿੰਘ ਚਾਹ ਲਉਂਦਾ ਵੀਰ ਸਾਡਾ ਜਾਂਦਾ ਪਟਾਕੇ ਪਾਵਾਂਗੇ ਅੱਜ ਬਹੁਤ ਜ਼ਿਆਦਾ ਕੰਮ ਵੇਲਾ ਤੇ ਹੋਰ ਵੀ ਵੇਖੋ ਹਾਰ ਟੰਗੇ ਹੋਏ ਆ ਸਾਰੇ ਲੋਕ ਆਪੋ ਆਪਣਾ ਦੁਕਾਨਾਂ ਤੇ ਜਿਹੜਾ ਬਾਬਾ ਕੀ ਆਜੇ ਬੜੀ ਆਜੀ ਆਜੀ ਮਹਾਰਾਜੀ ਬਾਈ ਕਿੰਨਾ ਚੱਲ ਰਹੀ ਦੀਵਾਲੀ ਦੀਵਾਲੀ ਠੰਢੀ ਚੱਲਣਦੀ ਹੈ ਕੀ ਠੰਢੀ ਚੱਲਣਦੀ ਹੈ ਹਾਂਜੀ ਦੁਕਾਨਾਂ ਤੇ ਯਾਰ ਕੀ ਕਾਫੀ ਲੱਗੀਆਂ ਦੁਕਾਨਾਂ ਜਿਆਦੀਆਂ ਪਰ ਦੁਕਾਨਾਂ ਦੀ ਰੌਣਕ ਤੇ ਦੁਕਾਨਾਂ ਵਾਲਿਆਂ ਦੀ ਜਨਤਾ ਦੀ ਕਰ ਆ ਇੱਕ ਦੁਕਾਨ ਤੇ ਤਿੰਨ ਤਿੰਨ ਬੰਦੇ ਚਾਹ ਕਰ ਲੱਗੀਆਂ ਹਾਂਜੀ ਹਾਂਜੀ ਪੁੱਛਦੇ ਹੈਗੇ ਨਹੀਂ ਹੈ ਕੱਬ ਲੱਗਣੀ ਹੈਗੀ ਕਾਰਨ ਕੀ ਇਹਦਾ ਕਾਰਨ ਇਹ ਆ ਵੀ ਇੱਕ ਤੇ ਮੰਡੀ ਦੇ ਵਿੱਚ ਖੁੱਲ ਕੇ ਪੈਸਾ ਨਹੀਂ ਆਇਆ ਤੇ ਦੂਜਾ ਕੋਈ ਇੱਕ ਹੜਾਉਣਾ ਕਰਕੇ ਉਧਰ ਵੀ ਨੁਕਸਾਨ ਹੋਇਆ ਲੋਕੀ ਇਹਦੇ ਕਰਕੇ ਵੀ ਘਟ ਮਨਾ ਰਹੇ ਜੀ ਦੇਖੋ ਜੀ ਇਹ ਵੀ ਬੜੀ ਵੱਡੀ ਗੱਲ ਐ ਜਿਹੜੇ ਹੜ ਆਏ ਸੀ ਉਹਨਾਂ ਕਰਕੇ ਵੀ ਥੋੜੇ ਲੋਕ ਪਛੜ ਗਏ ਐ ਥੋੜਾ ਰੁਝਾਨ ਘਟਾ ਬਾਬਾ ਜੀ ਨੇ ਦੱਸਿਆ ਕਿ ਲੋਕ ਖਰਚਾ ਕਰਨ ਵੀ ਖਰਚੇ ਤੋਂ ਘਟ ਰਹਾ ਲੋਕ ਭੀੜ ਨਹੀਂ ਹੈਗੀ ਪਿਆਰਾ ਜਿੰਨੇ ਦੁਕਾਨਾਂ ਲੱਗੀਆਂ ਵਾ ਉਹਨਾਂ ਵਿੱਚ ਰਾਸ਼ ਵੀ ਚਾਹੀਦਾ ਰਾਸ਼ ਹੋਣਾ ਚਾਹੀਦਾ ਵੱਡੋ ਫਲਫੁੱਲ ਚੱਲ ਰਿਹਾ ਪੂਰੇ ਹਾਂ ਜੀ ਹਾਂ ਜੀ ਕਿਰਪਾ ਮਾਰ ਲਈ ਦੀ ਚੱਲ ਰਿਹਾ ਪੂਰਾ ਹਾਂ ਵਧੀਆ ਵਧੀਆ ਦਵਾਈ ਚੱਲ ਰਹੀ ਵਧੀਆ ਚੱਲ ਰਹੀ ਹੈ ਵਧੀਆ ਚੱਲ ਰਹੀ ਹੈ ਵਧੀਆ ਵਧੀਆ ਤੇ ਕੀ ਮੈਸੇਜ ਦੇਣਾ ਜਾਂ ਪਟਾਕੇ ਕਿਹਦੇ ਤੇ ਕਿਹਦਾ ਫਲਪੂ ਜਿਆਦਾ ਖਾਣੀ ਚਾਹੀਦੀ ਹੈ ਫਲ ਜਿਆਦਾ ਖਾਣਾ ਜੀਦਾ ਪਟਾਕੇ ਵਾਹੇ ਘੱਟ ਚਲਾਉਣੇ ਚਾਹੀਦੇ ਪ੍ਰਦੂਸ਼ਣ ਹੁੰਦਾ ਨਾਲ ਇਹ ਟਾਕੇ ਨਾਲ ਤੇ ਫਿਰ ਰਾਤ ਨੂੰ ਵਾਹੇ ਦੇ ਰੋੜਕ ਮੇਲਾ ਤੇ ਕਰਨਾ ਜੀਦਾ ਥੋੜਾ ਮੱਟਾ ਚਲੋ ਇੰਨਾ ਚੱਲ ਜਾ ਜੀ ਬਈ ਬਹੁਤ ਵਧੀਆ ਜੀ ਫਰੂਟ ਫੁੱਲ ਖਾਓ ਰੱਜ ਕੇ ਖਾਓ ਹਾਂਜੀ ਪੁੱਤਰੀ ਜੀ ਮਾਰਤ ਵਾਲੀ ਹਾਂਜੀ ਬਹੁਤ ਵਧੀਆ ਜੀ ਜਿਤਨਾ ਮਾਰ ਦੀਵਾਲੀ ਚੱਲ ਰਹੀ ਹੈ ਬਹੁਤ ਜਲਦੀ ਹੈ ਲਓ ਜੀ ਇਹ ਬੱਚੇ ਕਾਫੀ ਤਸ਼ਾਹ ਆ ਉੱਥੇ ਵੀਰ ਟਿੱਕੀਆਂ ਨੇ ਗੱਲਬਾਤ ਕਰਦੇ ਆਪਾਂ ਟਿੱਕੀਆਂ ਲਾਈਆਂ ਕਿ ਸਾਡੀਆਂ ਪੈਣ ਭਰਾ ਜਿਹੜੇ ਇੱਥੋਂ ਆ ਰਹੇ ਹੋ ਟਿੱਕੀਆਂ ਦਾ ਕਿਹ ਤਰ੍ਹਾਂ ਦੀ ਬਾਬੋ ਕੀ ਆਜੇ ਬਹੁਤ ਵਧੀਆ ਰਿਸਪੌਂਸ ਜੀ ਛੇ ਚੱਲ ਰਹੀ ਵਧੀਆ ਤੁਹਾਡੀ ਬਹੁਤ ਵਧੀਆ ਸ਼ੁਕਰ ਮਾਲਕ ਦਾ ਵਧੀਆ ਚੱਲ ਰਹੀ ਜੀ ਕਾਫੀ ਛਾ ਲੋਕਾਂ ਹਾਂ ਜੀ ਕਾਫੀ ਛਾਇਆ ਜਿਹੜਾ ਤੁਹਾਡਾ ਸੈਟਲਮੈਂਟ ਚੱਲ ਰਿਹਾ ਤੇ ਬੀਬੀਓ ਪੈਣਾ ਕਾ ਵੀ ਖੁਸ਼ ਹੋ ਕੇ ਖਾਂਦੀ ਹਾਂ ਜੀ ਹਾਂ ਜੀ ਉਸੇ ਤਰ੍ਹਾਂ ਹੀ ਹਾਂਜੀ ਪੀੜੇ ਕੀ ਬਾਕੀ ਹੋਣਾ ਨਾ ਵੀ ਪੀੜ ਥੋੜੀ ਸ਼ਾਮਣ ਹੋ ਗਈ ਹਾਂ ਹੁੰਦੀ ਜਾਂਦੀ ਪੀੜ ਥੋੜੀ ਹੋਣ ਵਾਧਦੀ ਜਾਂਦੀ ਹਾਂ ਜੀ ਚੱਕ ਤੋਂ ਫਟੇਗੇ ਹਾਂ ਚੱਕੀ ਤੇ ਅੱਜ ਫਿਰ ਸਮਾਨ ਤੇ ਵਾਧ ਬਣਾਇਆ ਸਮਾਨ ਵਾਧਾ ਡਬਲ ਬਣਾਇਆ ਅੱਜ ਅੱਜ ਡਬਲ ਬਣਾਇਆ ਵੀਰ ਨੇ ਉਹਨੂੰ ਪਤਾ ਦੀਵਾਲੀ ਚੱਲ ਰਹੀ ਤੇ ਡਬਲ ਸਮਾਨ ਬਣਾਇਆ ਬੱਸ ਜੀ ਧੰਨਵਾਦ ਤੇ ਕਾਫੀ ਛਾ ਲੋਕਾਂ ਦੇ ਵਿੱਚ ਦੁਕਾਨਾਂ ਦੇ ਉੱਕ ਘਟਿਆ ਪਰ ਕਿਉਂਕਿ ਦੁਕਾਨਾਂ ਐਸੇ ਜੀ ਜਲਾਈਆਂ ਵੀ ਸਾਡੇ ਕੋ ਭੈਣ ਭਰਾ ਲੋਕ ਦੁਕਾਨਾਂ ਤੇ ਆਉਣ ਤੇ ਸਾਡਾ ਜਿਹੜਾ ਛਾਣ ਜਿਹੜਾ ਵੇਚੇ ਯਾਰ ਜੀ ਮਾੜੀ ਗੱਲ ਵੀ ਬੜੀ ਹੈ ਇਸ ਤਰ੍ਹਾਂ ਵੀਰ ਜੀ ਦੁਕਾਨਾਂ ਐਰਕੀ ਕਾਫੀ ਲੱਗੀਆਂ ਵਾ ਤੇ ਪਰ ਦੁਕਾਨਾਂ ਤੇ ਢੀਠ ਜਿਹੜੀ ਘੱਟ ਲੱਗਾਈ ਹੋਈ ਹੈ ਰਹੀ ਪਤਾ ਨਹੀਂ ਵੀਰ ਜੀ ਉਹੀ ਅੱਗੇ ਸਾਰੇ ਅਸੀਂ ਇਹੋ ਗੱਲ ਕਰਦੇ ਪਏ ਆਂ ਵੀ ਐਰਕੀ ਉਹ ਮਤਲਬ ਦੀਵਾਲੀ ਜਿੰਨੀ ਰੌਣਕ ਹੁੰਦੀ ਹੈ ਨਾ ਉਹ ਗੱਲ ਬਣੀ ਨਹੀਂਗੀ ਇਹਦਾ ਕਾਰਨ ਉਹਨ ਇੱਕ ਤਾਂ ਮੰਗਾਈਦੀ ਹੋ ਸਕਦੀ ਹੈ ਸਰਕਾਰਾਂ ਦੀ ਕਮਜ਼ੋਰੀ ਵੀ ਹੋ ਸਕਦੀ ਜਿਹੜਾ ਆਪਾਂ ਖੜਾ ਦਾ ਵੀ ਭਾਰ ਨਾ ਹਾਂਜੀ ਬਿਲਕੁਲ ਜੀ ਖੜਾ ਦਾ ਖੜਾ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਵਾ ਕਾਰੋਬਾਰਾਂ ਤੇ ਸਾਰੇ ਤੇ ਇੱਥੇ ਦੀਵਾਲੀ ਤੇ ਬਹੁਤ ਜ਼ਿਆਦਾ ਅਸਰ ਇਹਦਾ ਸਮਾਨ ਕਾਫੀ ਪਿਆ ਟਾਈਮ ਨੂੰ ਵੀ ਕਾਫ ਤੇ ਐਰ ਕੀ ਨਹੀਂ ਤੇ ਇਸ ਇਸ ਟਾਈਮ ਨੂੰ ਤਾਂ ਅੱਧੋ ਜਿਆਦਾ ਦੁਕਾਨਦਾਰ ਵੇਲੇ ਹੋ ਜਾਂਦੇ ਆ ਤਾਂ ਹੀ ਪੈਕਿੰਗ ਕਰ ਲਈਦੀ ਵੀ ਆਪਾਂ ਘਰੋ ਘਰੀ ਚੱਲੀਏ ਜਾ ਕੇ ਆਪਾਂ ਵੀ 42 ਰੌੜਕ ਮੇਲਾ ਲੱਗੀ ਪਰ ਐਰ ਕੀ ਜਿਹੜਾ ਵਾ ਉਹ ਕਾਫੀ ਜਿਆਦਾ ਫਰਕ ਦਿਖਲਦਿਆਂ ਨੂੰ ਇਹ ਕਾਰਨ ਕੀ ਮੰਨਦੇ ਜੇ ਬੰਦੇ ਦਾ ਕਾਰਨ ਬੰਦੇ ਦਾ ਵੀ ਜੀ ਇੱਕ ਤੇ ਜਿਹੜੇ ਆਪਣੇ ਆਫੀ ਵੀਰ ਨੇ ਦੱਸਿਆ ਹੈ ਕਿ ਜਿਹੜੀ ਦੁਕਾਨਾਂ ਦੇ ਵਿੱਚ ਭੀੜ ਹੈ ਵੇਖੋ ਜਿੱਤਰਾ ਦੁਕਾਨਾਂ ਲੱਗੀਆਂ ਉਹ ਉਤਰਾ ਭੀੜ ਹੋਣੀ ਚਾਹੀਦੀ ਆ ਪਰ ਦੁਕਾਨਾਂ ਦੇ ਉੱਤੇ ਜਿੰਨਾਂ ਦੁਕਾਨਾਂ ਲਾਈਆਂ ਸਾਮਾਨ ਵੇਚ ਰਹੇ ਜਿਨ੍ਹਾਂ ਨੇ ਐਸਤ ਬਾਜੀ ਲੈ ਕੇ ਹਰ ਕੋਈ ਚੀਜ਼ ਲਾਈ ਆ ਉਹਨਾਂ ਦਾ ਸਾਮਾਨ ਜਿਹੜਾ ਸੀ ਨਹੀਂ ਵਿਕ ਰਿਹਾ ਕਿਉਂਕਿ ਦੁਕਾਨਦਾਰ ਦੁਕਾਨ ਤੇ ਤਿੰਨ ਚਾਰ ਬੰਦੇ ਦੁਕਾਨ ਤੇ ਆ ਪਰ ਉਸ ਤੋਂ ਬਾਅਦ ਜਿਹੜਾ ਸੀ ਲੋਕ ਘਟ ਆ ਰਹੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੀ ਕਾਰਨ ਹੈ ਲੋਕਾਂ ਦਾ ਘਟ ਹੋ ਗਿਆ ਤੇ ਉਸ ਤੋਂ ਬਾਅਦ ਤੇ ਹੋਰ ਹੀ ਮੀਰਾਨਾ ਵਧੀਆ ਆਈ ਵਧੀਆ ਕਿੱਦਾਂ ਚੱਲ ਰਿਹਾ ਵਾਲੇ ਵਧੀਆ ਚੱਲ ਰਿਹਾ ਜੀ ਦੀਵਾਲੀ ਦਾ ਦਾ ਘੱਟ ਨਹੀਂ ਲੱਗਦੇ ਨਹੀਂ ਅੱਜ ਕੀ ਥੋੜਾ ਹਾਂ ਕੋਈ 4-5 ਵਜੇ ਫਰਕ ਪੈ ਜਾਊਗਾ ਮੂੰਹ ਤਾਂ ਕਿਹਾ ਕੀ ਚੱਕ ਉਹ ਇਹ ਭੂੜ ਲੜਿਆ ਮੇਰੇ ਹਾਂ ਜੀ ਆਹ ਕਿਤੇ ਵੀ ਰੱਖਣਾ ਮੂੰਹ ਟਾਗ ਟਾਗ ਗੱਲਾਂ ਕਰਦਾ ਕੀ ਚੱਕਰ ਕਾਲੀਦਾਲ ਤੇ ਆਹ ਵੀਰ ਸਾਡੇ ਨੌਜਵਾਨ ਆਗੂ ਕਾਲੀਦਾਲ ਦੇ ਇਹ ਕਿਤਰਾ ਹੈ ਦੀਵਾਲੀ ਦਾ ਮਹੌਲ ਬਹੁਤ ਵਧੀਆ ਹੈ ਜੀ ਸਾਰੇ ਬੁਰੀ ਜੀ ਐਨਜੋਇਮੈਂਟ ਚੱਲ ਰਿਹਾ ਹਰ ਬੰਦਾ ਵਧੀਆ ਦੁਕਾਨਾਂ ਆਪੋ ਆਪਣਾ ਲੋਕ ਜਿਹੜਾ ਉਹ ਪਟਾਕੇ ਬੋਕੇ ਲੈ ਕੇ ਕਿਤਾ ਹੋਗੇ ਮੈਸਜ ਪਟਾਕੇ ਬਾਅਦ ਚਲਾਓਗੇ ਜਾਂ ਫਲ ਫੂਡ ਖਾਓ ਉਹ ਸਾਰੀਆਂ ਸਾਰੀਆਂ ਚੀਜ਼ਾਂ ਆਪੋ ਆਪਣੀ ਜਗਾ ਹੈ ਹੁਣ ਪ੍ਰਦੂਸ਼ਣ ਵੀ ਘਟ ਹੋਵੇ ਜਿਸ ਦੇ ਨਾਲ ਉਸ ਹਵਾ ਜੇ ਦੇ ਨਾਲ ਜਿਹੜਾ ਉਹ ਚਲਾਈ ਜਾਵੇ ਦੀਵਾਲੀ ਜ਼ਿਆਦਾਤਰ ਹੈ ਵਧੀਆ ਜੀ ਵੀਰ ਨੇ ਸੋਹਣੇ ਵਿਚਾਰ ਦਿੱਤੇ ਆ ਕਿ ਸਾਰੇ ਆਪੋ ਆਪਣੇ ਤਰੀਕੇ ਨਾਲ ਜਿਹੜੀਆਂ ਚੱਲਣਾ ਚਾਹੀਦਾ ਕਾਫੀ ਜਿਹੜਾ ਇੱਥੇ ਰਸ ਪਿਆ ਸੋਢੀ ਸਾਹਿਬ ਇਸ ਤਰ੍ਹਾਂ ਕਰ ਰਿਹਾ ਵਧੀਆ ਹਾਂਜੀ ਵਧੀਆ ਜੀ ਬਹੁਤ ਵਧੀਆ ਮਾਮ ਯਾਰ ਤਾਂ ਰੌਣਕ ਆ ਰਹੇ ਫਲਫੂ ਲੋਗ ਹਾਂ ਜੀ ਹਾਂ ਜੀ ਬਹੁਤ ਵਧੀਆ ਅੱਛਾ ਕਿਨਾਂ ਕਿਨਾਂ ਤੋਂ ਵੱਧ ਲੈ ਜਾਂਦੇ ਹੋਣਾ ਕਿ ਘੱਟ ਨਹੀਂ ਨਹੀਂ ਹੁਣ ਠੀਕ ਜਾ ਕੰਮ ਵਧੀਆ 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 ਜੀ ਵਾਇਰ ਉੱਤੇ ਚੜਦੀ ਕਿਹੜਾ ਪੁਛੇ ਇਹਨਾਂ ਨੂੰ ਤੇ ਨਾਲ ਇਹ ਰੌਣਕ ਹਾਂ ਤੇ ਕਾਫੀ ਦੂਰ ਤੱਕ ਮਾਹੌਲ ਬਣਿਆ ਹੋਇਆ ਹੈ ਕਾਫੀ ਰੌਣਕਾਂ ਲੱਗੀਆਂ ਹੋਈਆਂ ਤੇ ਗੱਲਬਾਤ ਕਰਦੇ ਆਂ ਜੀ ਸਾਰੇ ਨਾ ਕਾਫੀ ਮੌਤਾਂ ਬਣਾ ਵਦਿਆ ਬਣਾ ਕਾਫੀ ਦੇਖੋ ਤੁਸੀਂ ਲੋਕ ਦੁਕਾਨਾਂ ਤੇ ਖਰੀਦ ਲੈ ਮਠਿਆਈ ਖਰੀਦ ਰਿਹਾ ਪਟਾਕੇ ਖਰੀਦ ਰਿਹਾ ਮੁਲਾਜ਼ਮ ਵੀ ਖਲੋਤੇ ਆ ਜੀ ਪੰਜਾਬ ਪੁਲਿਸ ਦੇ ਸਾਰੇ ਆਪੋ ਆਪਣੇ ਥਾਂ ਤੇ ਕੋਈ ਨਾ ਕੋਈ ਜਿਹੜਾ ਖਰੀਦਦਾਰੀ ਕਰ ਰਿਹਾ ਕੋਈ ਤੇ ਵੱਤ ਵੱਤ ਸ਼ੇਅਰ ਕਰਿਓ ਧੰਨਵਾਦ ਖੁਸ਼ ਰਹੋ ਜੁੰਦੇ ਵਾਦਿਰ ਅੱਗੇ ਪੱਤਰਕਾਰ ਕੋਲ ਹੁੰਦੇ ਆ